ਦਰਸ਼ਨ ਸਿੰਘ। ਵਾਰਦਾਤ ਇਹ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦੋਂ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ।
ਚੋਰ ਕੀ ਕੀ ਲੈ ਗਏ ਜੀ ਤੁਹਾਡਾ?
ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਗਏ ਨਵਾਂ, ਜਿਹੜਾ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਕਮਰਿਆਂ 'ਚ ਇਹਨਾਂ ਨੇ?
ਦੋਵਾਂ 'ਚ।
ਦੋਵਾਂ ਕਮਰਿਆਂ 'ਚ ਇਹਨਾਂ ਨੇ ਚੋਰੀ ਕੀਤੀ ਹੈ ਜੀ?
ਦੋਵਾਂ ਕਮਰਿਆਂ 'ਚ।
ਠੀਕ ਹੈ। ਕੋਈ ਇਤਲਾਹ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ?
ਹਾਲੀ ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ, ਉਹਨਾਂ ਫੋਨ ਕੀਤਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤਾਂ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ, ਲੋਕਾਂ ਦੇ ਘਰ ਚੋਰੀਆਂ ਨਾ ਹੋਣ। ਲਾਈਟ ਜਗਾ ਕੇ ਉਹਨਾਂ ਕੰਮ ਕੀਤਾ, ਲਾਈਟਾਂ ਮੈਂ ਆ ਕੇ ਬੁਝਾਈ।
ਸਿਲੰਡਰ ਸਲੁੰਡਰ ਤੇ ਨਹੀਂ ਫੜੇ?
ਰਸੋਈ ਤੇ ਖੋਲੀ ਨਹੀਂ ਤੇ।
ਨਹੀਂ, ਇਨਵੇਟਰ ਕੋਲ ਚੁੱਕਦਾ ਨਾ, ਤਾਂ ਇਨਵੇਟਰ ਦੇ ਨਾਲ ਕੋਈ ਲਮਕ ਜਾਂਦਾ।
ਆਹ, ਇਹ ਗੱਲ ਹੈ।
ਇਨਵੇਟਰ ਨਾਲ ਲਮਕਣਾ ਫੇਰ ਪਤਾ।
ਦੱਸ, ਐਡੇ ਪਾਗਲ ਨੇ ਅਗਲੇ ਵੀ ਇਨਵਰਟਰ ਚੁੱਕ ਕੇ ਕਰਨਾ ਸੀ ਉਹਨਾਂ ਨੇ।
ਉਹਦਾ ਕੀ ਕਿਸੇ ਨੇ ਭਾਜੀ ਕੀ ਹੋਣਾ ਕਿ ਰਾਹ ਕੋਈ ਵੇਖ ਨਾ ਲਵੇ।